ਇੱਕ ਮੈਸੇਜ ਦੇ ਦਿਓ ਆਡੀਅੰਸ ਨੂੰ ਇੱਕ ਆਪਦੇ ਵੱਲੋਂ।
ਲਓ ਜੀ, ਸਾਰੇ ਜਣੇ ਆਪਣੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਮਾਂ ਪਿਓ ਦਾ ਮਾਂ ਪਿਓ ਦੀ ਕਦਰ ਕਰੋ ਤੇ
ਤੇ ਮੈਨੂੰ ਗਾਣਾ ਯਾਦ ਆਏਗਾ, ਮੇਰੇ ਕਾਲੇ ਰੰਗ ਦਾ ਯਾਰ ਤੇ ਮੇਰੇ ਦੁਨੀਆ ਕਹਿ।
ਸੋਸ਼ਲ ਵੈਲਫੇਅਰ ਦਾ ਜੋ ਕੰਮ ਕਰ ਰਿਹਾ, ਉਹਦੇ ਕਰਕੇ ਉਹਨਾਂ ਨੂੰ ਮੈਂ ਇੰਸਟਾਗ੍ਰਾਮ ਤੇ ਫੋਲੋ ਕਰ ਦਾਂਗਾ ਤੇ ਉਹਨਾਂ ਦੀ ਜੋ ਸਟੋਰੀ ਸੀਗੀ ਤੇ
ਸਾਰਿਆਂ ਦੇ ਪੈਰੀ ਪੈਣਾ।
ਮੈਂ ਹਰ ਵਾਰੀ ਫੇਲ ਹੋ ਜਾਂਦਾ, ਮੈਂ ਹਰ ਵਾਰੀ ਸੋਚਦਾ ਕਿ ਅੱਜ ਮੈਂ ਗੁਲਾਬ।
ਉਹ ਤੇਰੇ ਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਯੂਨੀਕ ਆਰਟ ਕਰੀਦੇ ਆ, ਅਸੀਂ ਬਲੱਡ ਆਰਟ ਕਰਦੇ ਆ।
ਵਾਹ ਜੀ ਵਾਹ।
ਜਿੱਦਾਂ ਕਿਸੇ ਦੇ ਇਮੋਸ਼ਨ ਜੁੜੇ ਹੁੰਦੇ ਆ, ਕਿਸੇ ਨੇ ਆਪਣੀ ਮੰਮਾ ਨੂੰ, ਆਪਣੀ ਫਾਦਰ ਨੂੰ ਜਾਂ ਆਪਣੀ ਵਾਈਫ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਖੜੇ ਆਂਗੇ ਬਾਈ ਜੀ ਦੇ ਪਿੰਡ ਨੰਗਲਾਂ ਤੇ ਅੱਜ ਬਹੁਤ ਵਧੀਆ ਦਿਨ ਹੈਗਾ ਕਿਉਂਕਿ ਅੱਜ ਆਪਾਂ ਜਾ ਰਹੇ ਹਾਂ ਕਿੱਥੇ ਵੀਰੇ?
Anmol Kwatra ਜੀ ਕੋਲੇ ਤੇ Gulab Sidhu ਵੀਰੇ ਕੋਲੇ।
ਤੇ ਉਹਨਾਂ ਦੇ ਅੱਜ ਜੋ ਪੋਡਕਾਸਟ ਆ, ਐਜ਼ ਐਨ ਆਡੀਅੰਸ ਆਪਾਂ ਸਿਲੈਕਟ ਹੋਏ ਸੀਗੇ ਮੈਂ ਤੇ ਵੀਰਾ, ਤੇ ਆਪਾਂ ਨੂੰ WhatsApp ਦੇ ਉੱਤੇ ਜੋ ਮੈਸੇजेस ਵਗੈਰਾ ਸਾਰੇ ਆਏ ਹੋਏ ਨੇ, ਆਪਾਂ ਉਹਦੇ ਸਕਰੀਨਸ਼ਾਟ ਵੀ ਐਡ ਕਰ ਦਾਂਗੇ। ਤੇ ਅੱਜ ਆਪਾਂ ਉੱਥੇ ਜਾ ਰਹੇ ਹਾਂ ਤੇ ਬਹੁਤ ਐਕਸਾਈਟਮੈਂਟ ਵੀ ਆ ਤੇ ਰੱਬ ਦੇ ਸ਼ੁਕਰ ਨਾਲ ਸਾਰਾ ਚੀਜ਼ਾਂ ਵਧੀਆ ਹੋ ਰਹੀਆਂ ਨੇ ਤੇ ਰੱਬ ਮਿਹਰ ਕਰੇ ਕਿ ਸਾਰੀਆਂ ਚੀਜ਼ਾਂ ਵਧੀਆ ਹੋ ਜਾਣ ਤੇ ਉੱਥੇ ਜਾ ਕੇ ਇਦਾਂ ਨਾ ਹੋ ਜਾਏ ਕਿਤੇ ਕਿ Gulab Sidhu ਜੀ ਅੱਜ ਕਿਤੇ ਗਏ ਹੋਏ ਨੇ, ਸ਼ੋਅ ਆ ਗਿਆ ਇੱਕ ਦਾ ਵੀ ਹੋਰ ਕੈਂਸਲ ਹੋ ਜਾਵੇ ਜਾਂ Anmol Kwatra ਹੀ ਅਵੇਲੇਬਲ ਨਹੀਂ ਹੈ ਨਾ। ਤੇ ਸਕੈਡਿਊਲ ਸਾਰਾ ਜਿਹੜਾ ਵਧੀਆ ਰਹੇ, ਜਿੱਦਾਂ ਜਿੱਦਾਂ ਸਕੈਡਿਊਲ ਹੈਗਾ ਗਾ ਉੱਦਾਂ ਉੱਦਾਂ ਸਾਰੀਆਂ ਚੀਜ਼ਾਂ ਹੋ ਜਾਣ। ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਸਾਰਾ ਮਿਲਾਵਾਂਗੇ ਤੇ ਬਾਈ ਦਾ ਜਿਹੜਾ ਸੈਟਅਪ ਆ ਦਿਖਾਵਾਂਗੇ ਵੀ ਬਾਈ ਪੋਡਕਾਸਟ ਕਿਵੇਂ ਕਰਦੇ ਆ, ਕਿੰਨੇ ਕੁ ਕੈਮਰੇ ਲੱਗੇ ਹੁੰਦੇ ਆ, ਕਿਉਂਕਿ ਆਪਾਂ ਜਿਹੜੀ ਚੀਜ਼ ਦੇਖਦੇ ਆਂਗੇ ਉਦੋਂ ਆਪਾਂ ਨੂੰ ਇੰਨਾ ਪਤਾ ਨਹੀਂ ਹੁੰਦਾ ਵੀ ਕੀ ਕੁਝ ਪਿੱਛੇ ਕੈਮਰੇ ਦੇ ਹੈਗਾ ਗਾ ਕਿ ਕਿੰਨੇ ਕੁ ਲੋਕ ਕੰਮ ਕਰਦੇ ਆ। ਉਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦਿਖਾਉਣ ਦੇ ਕੰਮ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਅੱਠ ਦਸ ਲੱਖ ਘੱਟੋ ਘੱਟ ਲੱਗਦਾ ਹੈਗਾ ਇੱਕ ਛੋਟਾ ਜਿਹਾ ਸਟੂਡੀਓ ਬਣਾਉਣ ਲਈ, ਤੇ ਬਾਈ ਦਾ ਤਾਂ ਪ੍ਰੋਡਕਸ਼ਨ ਹਾਊਸ ਹੀ ਬਹੁਤ ਵੱਡਾ, ਸ਼ਾਇਦ ਉਹਦੇ ਉੱਤੇ ਤਾਂ ਖਰਚਾ ਬਹੁਤ ਜ਼ਿਆਦਾ ਹੋਊਗਾ। ਉਹ ਚੀਜ਼ਾਂ ਸਾਰੀਆਂ ਅੱਜ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਆਪਾਂ ਚੱਲਦੇ ਹਾਂ ਲੁਧਿਆਣੇ। ਕਿੱਥੇ ਸੀਗਾ ਵੀਰੇ ਆਪਣਾ ਐਡਰੈਸ? ਸਾਈਂ
ਸਾਈ ਧਾਮ ਖਾਂਬੜਾ ਰੋਡ ਤੇ।
ਹਾਂਜੀ, ਸਾਈਂ ਧਾਮ
ਬਾਕੀ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ, ਹਾਲੇ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜਿਹੜੇ ਸਰਦਾਰੀ ਨੂੰ ਪਿਆਰ ਕਰਦੇ ਆ, ਥੱਲੇ ਇੱਕ ਪਿਆਰਾ ਜਿਹਾ ਰੈੱਡ ਹਾਰਟ ਜ਼ਰੂਰ ਭੇਜ ਦਿਓ। ਤੇ ਆਪਾਂ ਹੁਣ ਮਿਲਦੇ ਆ ਵੀਰੇ ਦੇ ਆਫਿਸ 'ਚ।
ਆਫਿਸ 'ਤੇ ਜਾ ਕੇ ਸਿੱਧਾ। Thank you. ਸੋ ਸਫ਼ਰ ਹੋ ਗਿਆ ਸਟਾਰਟ ਤੇ ਆਲੇ ਦੁਆਲੇ ਦਾ ਮੌਸਮ ਵੀ ਬਹੁਤ ਵਧੀਆ ਗਾ ਤੇ ਉੱਥੇ ਜਾ ਕੇ ਦੇਖਦੇ ਆਂਗੇ ਕਿ ਹੁਣ ਕੀ ਬਣਦਾ। ਹੋਪ ਕਿ ਸਾਰਾ ਕੁਝ ਸਹੀ ਰਹੇ ਤੇ ਐਕਸਪੀਰੀਅੰਸ ਬੈਸਟ ਜਾਵੇ।
ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਕਿ ਲੋਕੇਸ਼ਨ ਦੇ ਉੱਤੇ, ਜਿਹੜੀ ਲੋਕੇਸ਼ਨ ਆਪਾਂ ਨੂੰ ਦਿੱਤੀ ਗਈ ਸੀ ਵੀਰ ਜੀ ਦੇ ਮੈਨੇਜਰ ਨੇ ਜੋ ਉਹਨਾਂ ਵੱਲੋਂ। ਸੋ ਇੱਕ ਵਾਰ ਮੈਂ ਤੁਹਾਨੂੰ ਦਿਖਾ ਦਾਂ ਕਿ ਇਹ ਉਹ ਜਗ੍ਹਾ ਕਿ ਅੰਦਰ ਸਟੂਡੀਓ ਬਾਈ ਦਾ, ਤੇ ਬਾਰਾਂ ਵਜੇ ਦਾ ਟਾਈਮ ਸੀ, ਆਪਾਂ ਥੋੜ੍ਹਾ ਪਹਿਲਾਂ ਆਏ ਹੋਏ ਹਾਂ ਤੇ ਇੱਥੇ ਸਾਡੇ ਨਾਲ ਗੱਲ ਕਰਨ ਨੂੰ ਕੋਈ ਮਿਲਿਆ ਨਹੀਂ ਹੈਗਾ। ਬਾਕੀ ਦੇਖਦੇ ਆ ਕੀ ਬਣਦਾ ਹੈਗਾ। ਇੱਕ ਵੀਰ ਆਪਾਂ ਨੂੰ ਹੋਰ ਮਿਲੇ, ਸੋ ਕਿੱਧਰ ਗਏ ਬਾਈ?
ਉਹ ਅੰਦਰ ਚਲਿਆ ਗਿਆ ਵੀਰੇ।
ਆਪਾਂ ਕਿਉਂ ਨਹੀਂ ਗਏ ਫਿਰ? ਚਲੋ ਫਿਰ ਆਪਾਂ ਵੀ ਅੰਦਰ ਚੱਲਦੇ ਆਂਗੇ ਤੇ ਮਿਲਦੇ ਆਂਗੇ ਪੋਡਕਾਸਟ ਤੋਂ ਬਾਅਦ।
ਆਪਾਂ ਵੀ ਚੱਲਦੇ ਹਾਂ।
ਸੋ ਇਹ ਹੈ ਜੀ ਸਟੂਡੀਓ। ਸੋ ਦੇਖ ਸਕਦੇ ਹਾਂ ਕਿ ਇੱਕ ਪੋਡਕਾਸਟ ਨੂੰ ਸ਼ੂਟ ਕਰਨ ਦੇ ਲਈ ਕਿੰਨੀ ਵੱਡੀ ਟੀਮ ਕੰਮ ਕਰਦੀ ਹੈ ਤੇ ਕਿੰਨੇ ਜ਼ਿਆਦਾ ਵਰਕਰ ਲੱਗੇ ਹੋਏ ਆ, ਤੇ ਪਿੱਛੇ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਸੀ, ਚੇਅਰਸ ਬਹੁਤ ਵਧੀਆ ਸੀ।
ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਆਏ ਹਾਂ ਪੋਡਕਾਸਟ 'ਤੇ ਆਏ ਹਾਂ ਉਹਦੇ।
ਠੀਕ ਹੈ, ਠੀਕ ਹੈ, ਠੀਕ ਹੈ, ਉਹ ਵੀ ਬਾਈ ਵਧੀਆ ਯਾਰ, ਇੱਦਾਂ ਦੀ ਗੱਲ। ਇੱਕ ਵੱਜ ਚੁੱਕਿਆ, ਬਾਰਾਂ ਵਜੇ ਦਾ ਟਾਈਮ ਸੀਗਾ ਤੇ ਥੋੜ੍ਹੀ ਜਿਹੀ ਵੇਟ ਕਰਨੀ ਪੈ ਰਹੀ ਹੈ। ਤੁਹਾਨੂੰ ਕੀ ਲੱਗਦਾ ਕਦੋਂ ਕੁ ਤੱਕ ਆ ਜਾਣਗੇ? ਬਾਕੀ ਪ੍ਰੋਡਕਸ਼ਨ ਹਾਊਸ ਪੂਰਾ ਘੈਂਟ ਆ।
ਮੈਨੂੰ ਵੀ ਦਿਖਾ ਦੇ।
ਬਾਈ ਨੇ ਦੱਸਤਾ ਕਿ ਮੈਨੂੰ ਕਿਵੇਂ ਪਤਾ।
ਤੇ ਬਾਕੀ ਬਾਈ ਜਦੋਂ ਪੋਡਕਾਸਟ ਆਇਆ ਨਾ, ਮੇਰੀ ਵੀਡੀਓ ਜ਼ਰੂਰ ਦੇਖਣੀ ਬਈ, ਲਾਈਕ ਕਮੈਂਟ ਸ਼ੇਅਰ ਕਰ ਦਿਓ।
ਹਾਂਜੀ।
ਬਾਈ ਭਦੌੜ ਤੋਂ ਆਇਆ ਵਾ, ਅਰਜਨ ਢਿੱਲੋਂ ਨੂੰ ਮਿਲਿਆ
ਉਹ ਭਰਾਵਾ ਇਕੱਠੇ ਬਾਂਟੇ ਖੇਡਦੇ ਰਹੇ ਆ।
ਹੈ?
ਅਰਜਨ ਅਰਜਨ ਢਿੱਲੋਂ ਵੀਰੇ ਆਉਂਦਾ ਹੁੰਦਾ ਪਿੰਡ? ਇੱਧਰ ਦੇਖੋ।
ਆਂਦਾ
ਹੈਂ?
ਜਿਹੜਾ ਭਰਾ
ਤੇ
ਬਾਈ, ਮਲਾਈ ਦੇ ਯਾਰ ਅਰਜਨ ਢਿੱਲੋਂ ਨਾਲ ਮਾੜਾ ਜਿਹਾ ਹੈ।
ਜਿਹੜਾ ਛੋਟਾ ਭਰਾ ਇਹ ਆਪਣਾ ਭਦੌੜ ਤੋਂ ਆਇਆ ਵਾ। ਤੇ ਤੇ ਬਾਈ ਕਹਿੰਦਾ ਵੀ ਮੈਂ ਤੇ ਅਰਜਨ ਢਿੱਲੋਂ ਅਸੀਂ ਇਕੱਠੇ ਗੋਲੀਆਂ ਖੇਡਦੇ ਰਹੇ ਹਾਂ।
ਅਰਜਨ ਢਿੱਲੋਂ ਨਾਲ ਮਿਲਾਈ ਦੇ ਯਾਰ, ਹੈਲੋ ਵੀ ਮਾਰੀ, ਫੋਟੋ ਫੋਟੋ ਖਿਚਵਾ ਦੇ।
ਇੱਥੇ ਸਾਰੇ ਵਧੀਆ ਚੇਅਰਸ ਵਗੈਰਾ ਲੱਗੀਆਂ ਹੋਈਆਂ ਨੇਗੀਆਂ ਤੇ ਬਾਈ ਆਪਣੇ ਖੁਸ਼ ਮਿਜਾਜ ਲੱਗਦੇ ਤੇ ਇੱਧਰ ਵੀ ਆਪਣਾ ਬਾਈ।
ਸਹੀ ਗੱਲ ਆ।
ਤੇ ਹੋਰ ਬਾਈ ਕੀ ਹਾਲ ਚਾਲ ਨੇ ਫਿਰ, ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ ਹੈਗਾ?
ਭਾਈ ਬੋਰ ਹੋਣੇ ਮੈਂ ਨਹੀਂ ਆਉਂਦਾ ਮੈਂ ਕਲਾਸ।
ਹਾਂ, ਸਹੀ ਗੱਲ ਹੈ, ਥੋੜ੍ਹਾ ਮਤਲਬ ਟਾਈਮ ਦੇ ਨਾਲ ਆਉਣਾ ਚਾਹੀਦਾ ਹੈਗਾ, ਬਾਕੀ ਬੰਦੇ ਵਧੀਆ।
ਓਏ ਮੱਖੀਆਂ ਵਾਲੀ ਪੁੱਤਰ, ਪਿਛਲੀ ਵਾਰੀ ਮੈਂ ਕਿਹਾ ਮੱਖੀਆਂ ਨੂੰ ਚਲਾ ਦੇਣ, ਚੱਕ ਕੇ ਉਹ ਚਲਾਤਾ ਫਿਰ ਕਿਵੇਂ ਕਹਿੰਦਾ ਭਾਈ ਇਸ ਮੱਖੀ ਵੜੂ ਕਿੱਦਾਂ? ਤਾਂ ਮੇਰਾ ਤੇ ਕੁੜਤੇ ਦਾ ਰੰਗ ਸੇਮ ਆ ਜਾਏਗਾ ਤੇ ਮੈਨੂੰ ਗਾਣਾ ਯਾਦ ਆਏਗਾ, ਮੇਰੇ ਕਾਲੇ ਰੰਗ ਦਾ ਯਾਰ ਤੇ ਮੈਥੋਂ ਦੁਨੀਆ ਕਹਿੰਦੀਆਂ। ਫੋਨ ਤੇ ਲਾ ਲਈ ਕਿੰਨਾ ਕੋਈ ਫੋਨ ਹੈ, ਚੌੜੀ ਲਾ ਦੇ।
ਸੋ ਬਾਈ ਆ ਚੁੱਕੇ ਨੇਗੇ, ਤੁਸੀਂ ਦੇਖ ਕੇ ਬਾਈ ਨੂੰ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ ਬਾਈ।
ਤੇ ਬਾਈ ਸਾਹਮਣੇ ਬੈਠੇ ਨੇ ਵਗੈਰਾ ਕੀ ਦਾ।
ਮੈਨੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਦੇ ਪੈਰੀ ਪੈਣਾ।
ਮੈਂ ਹਰ ਵਾਰੀ ਫੇਲ ਹੋ ਜਾਂਦਾ, ਮੈਂ ਹਰ ਵਾਰੀ ਸੋਚਦਾ ਕਿ ਅੱਜ ਮੈਂ ਗੁਲਾਬ ਬਾਈ ਤੋਂ ਸੋਹਣਾ ਲੱਗੂਗਾ, ਪਰ ਮੈਂ ਫੇਲ ਹੋ ਗਿਆ।
ਵੀਰੇ, ਆਪਾਂ ਬਲੌਗ ਸ਼ੂਟ ਕਰ ਰਹੇ ਸੀਗੇ, ਸਾਰਾ ਬਲੌਗ ਬਣਾ ਰਹੇ, ਇੱਕ ਮੈਸੇਜ ਦੇ ਦਿਓ ਆਡੀਅੰਸ ਨੂੰ ਇੱਕ ਆਪਦੇ ਵੱਲੋਂ।
ਲਓ ਜੀ, ਸਾਰੇ ਜਣੇ ਆਪਣੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਮਾਂ ਪਿਓ ਦਾ ਮਾਂ ਪਿਓ ਦੀ ਕਦਰ ਕਰੋ ਤੇ ਆਪਣੇ ਭੈਣ ਭਾਈਆਂ ਦੇ ਹਮੇਸ਼ਾ ਨਾਲ ਰਹੋ।
ਇੱਕ ਜੱਫੀ ਹਾਂ, thank you.
Thank you, ਬਹੁਤ thank you ਬਾਈ, ਬਹੁਤ thank you.
Singing ਥੋੜੀ ਕਰ ਸਕਦਾ?
ਹਾਂਜੀ ਹਾਂ, ਕਰੋ ਕਰੋ ਬਾਈ, ਆ ਜਾਓ ਵੱਡੇ ਬਾਈ।
Thank you.
ਵੀਰੇ, Gulab Sidhu ਵੀਰੇ ਨੂੰ ਮਿਲੇ ਸੀ। ਵੀਰਾ ਜਿੰਨਾ ਵਧੀਆ ਗਾਉਂਦਾ, ਉਹ ਤੋਂ ਵੱਧ ਵਧੀਆ ਇਨਸਾਨ ਆ ਵੀਰੇ। ਦੋ ਲਾਈਨਾਂ ਬਾਈ ਬਾਈ ਗਾਣੇ ਦੀਆਂ।
Thank you ਵੀਰੇ, ਬਹੁਤ thank you ਬਾਈ, ਬਹੁਤ thank. ਉਹ ਤੇਰੇ ਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। Thank you darling, ਬਹੁਤ thank you.
Thank you ਵੀਰੇ।
So podcast ਹੋ ਚੁੱਕਿਆ ਗਾ ਕੰਪਲੀਟ ਤੇ ਬਾਈ ਜੀ ਹੁਣੀ ਰਿਫਰੈਸ਼ਮੈਂਟ ਲੈ ਰਹੇ ਆ ਤੇ ਆਪਾਂ ਤੁਹਾਨੂੰ ਪਤਾ ਹੀ ਹੈਗਾ ਜ਼ਿਆਦਾ ਖਾਂਦੇ ਆ ਥੋੜਾ, ਇਸ ਲਈ ਦੋ ਚੱਕ ਲਿਆ। ਬਾਈ ਸਾਰੇ ਵੀ ਇੱਧਰ। ਹੋਰ ਵੀਰੇ, ਕਿੱਦਾਂ ਲੱਗਿਆ ਤੁਹਾਨੂੰ ਵੀਰੇ?
ਬਹੁਤ ਵਧੀਆ ਲੱਗਾ ਵੀਰੇ।
ਪੂਰਾ ਘੈਂਟ। ਤੇ ਵੀਰ ਜੀ ਆਪਣੇ ਨਾਲ ਖੜੇ ਨੇ, ਆਰਟਿਸਟ ਨੇ। ਵੀਰੇ, ਆਪਣਾ ਨਾਮ ਕੀ ਆ?
ਮੇਰਾ ਨਾਮ ਅੰਮ੍ਰਿਤ ਬਾਬਾ।
ਤੇ ਵੀਰਾ ਜੋ ਆਰਟ ਕਰਦਾ ਗਾ ਉਹ ਪੰਜਾਬ ਦੇ ਵਿੱਚ ਇਸ ਟਾਈਮ ਤਾਂ ਕੋਈ ਨਹੀਂ ਕਰ ਰਿਹਾ। ਮੈਂ ਚਾਹੁੰਦਾ ਕਿ ਵੀਰਾ ਆਪ ਹੀ ਦੱਸ ਦੇਵੇ ਕਿ ਕਿਹੜੀ ਆਰਟ ਕਰਦੇ ਆ।
ਹਾਂਜੀ, ਤੇ ਅਸੀਂ ਜਿੱਦਾਂ ਸਭ ਤੋਂ ਯੂਨੀਕ ਆਰਟ ਕਰੀਦੀ ਆ, ਅਸੀਂ ਬਲੱਡ ਆਰਟ ਕਰਦੇ ਆ।
ਵਾਹ ਜੀ ਵਾਹ।
ਜਿੱਦਾਂ ਕਿਸੇ ਦੇ ਇਮੋਸ਼ਨ ਜੁੜੇ ਹੁੰਦੇ ਆ, ਕਿਸੇ ਨੇ ਆਪਣੀ ਮੰਮਾ ਨੂੰ, ਆਪਣੇ ਫਾਦਰ ਨੂੰ ਜਾਂ ਆਪਣੀ ਵਾਈਫ ਨੂੰ, ਠੀਕ ਹੈ ਜੀ, ਇੱਕ ਵਧੀਆ ਗਿਫਟ ਦੇਣਾ ਆ, ਤਾਂ ਉਹ ਬਲੱਡ ਆਰਟ ਸਭ ਤੋਂ ਬੈਸਟ ਰਹੇਗੀ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋਗੇ, ਆਪਣੀ ਇੱਕ ਵਾਰ ਆਈਡੀ।
ਮੇਰੀ ਇੰਸਟਾਗ੍ਰਾਮ ਆਈਡੀ ਆ ਅੰਮ੍ਰਿਤ ਡਬਲ ਅੰਡਰਸਕੋਰ ਬਾਬਾ।
ਹਾਂਜੀ, ਤੇ ਬਾਈ ਨੇ ਮੈਂ ਅਮਨ ਔਜਲੇ ਦਾ ਪੋਡਕਾਸਟ ਤੇ ਮੈਂ ਦੇਖਿਆ ਸੀਗਾ, ਮਤਲਬ YouTube ਤੇ ਵੀਰੇ, ਉਦੋਂ ਤੁਸੀਂ ਜੀ ਖਾਨ ਵੀਰੇ ਦੀ ਵੀ ਬਣਾਈ ਸੀ ਤੇ ਹੁਣ ਵੀਰੇ ਨੇ Gulab Sidhu ਤੇ ਅੰਮ੍ਰਿਤ ਅਹ ਆਪਣੇ ਅਨਮੋਲ ਵੀਰੇ ਦੀ ਵੀ ਬਣਾਈ ਸੀਗੀ ਤੇ ਬਹੁਤ ਵਧੀਆ ਮਤਲਬ ਆਰਟ ਆ ਯਾਰ, ਇਦਾਂ ਦਾ ਪਹਿਲਾਂ ਤਾਂ ਜਿਗਰਾ ਕਰਨਾ ਹੀ ਬੜਾ ਔਖਾ ਹੈਗਾ ਤੇ ਬਹੁਤ ਵਧੀਆ ਵੀਰੇ ਕੰਮ ਕਰ ਰਹੇ ਹੋਗੇ, Best ਵਿਸ਼ੇਸ।
ਹਾਂਜੀ, ਜੀ ਖਾਨ ਵੀ ਨਦੀ। Okay, thank you.
ਸੋ ਇਸ ਲੋਕੇਸ਼ਨ ਦੇ ਉੱਤੇ ਆਏ ਸੀ ਆਪਾਂ ਪੋਡਕਾਸਟ ਸੁਣਨ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੇ ਬਾਈ ਸੀਗੇ ਨਾਲ, ਬਾਈ ਦਾ ਐਕਸਪੀਰੀਅੰਸ ਵੀ ਬਹੁਤ ਵਧੀਆ ਰਿਹਾ। ਬਾਈ ਕੁਝ ਕਹਿਣਾ ਵਾ ਬਾਈ ਬਾਰੇ?
ਬਾਈ ਬਹੁਤ ਘੈਂਟ ਬੰਦਾ ਯਾਰ Gulab Sidhu ਬਾਈ। ਜਿੰਨੀ ਕੁ ਬਾਈ ਕੋਲੇ ਸਕਸੈਸ ਆ, ਫਿਰ ਵੀ ਬਾਈ ਇੰਨਾ ਡਾਊਨ ਟੂ ਅਰਥ ਆ, ਕਿਉਂਕਿ ਸਿੱਧੂ ਬਾਈ ਵੀ ਬਹੁਤ ਜ਼ਿਆਦਾ ਡਾਊਨ ਟੂ ਅਰਥ ਸੀਗਾ ਤੇ ਗੁਲਾਬ ਬਾਈ ਵੀ, ਤੇ ਸਿਰਾ ਬੰਦੇ ਘੈਂਟ ਨੇ।
ਤੇ ਮਤਲਬ ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਇੱਦਾਂ ਨਹੀਂ ਸ਼ੋਅ ਕੀਤਾ ਬਾਈ ਨੇ ਜਿਵੇਂ ਬਾਹਲੇ ਵੱਡੇ ਬੰਦੇ ਨੂੰ ਮੈਂ ਵੀ ਫੈਮਿਲੀ ਦੇ ਵਾਂਗੂ ਹੀ ਹੋਇਆ ਤੇ ਲੱਗ ਰਿਹਾ ਸੀਗਾ ਕਿ ਗੱਲਾਂ ਮੁੱਕਣ ਨਾ, ਗੱਲਾਂ ਚੱਲਦੀਆਂ ਰਹਿਣ। ਬਾਈ ਨੇ ਬਹੁਤ ਕੁਝ ਚੀਜ਼ਾਂ ਸ਼ੇਅਰ ਕੀਤੀਆਂ। ਪੋਡਕਾਸਟ ਸੁਣਿਓ ਜੋ ਚੈਨਲ 'ਤੇ, ਉਹ ਬਲੌਗ ਵੀ ਉਦੋਂ ਹੀ ਆਊਗਾ। ਤੇ ਅੱਜ ਤਰੀਕ ਹੈਗੀ ਹੈਗੀ ਅਠਾਰਾਂ ਜੁਲਾਈ ਦੋ ਹਜ਼ਾਰ ਆਪਣਾ ਪੱਚੀ ਚੱਲਦਾ ਗਾ ਤੇ ਦੇਖਦੇ ਹਾਂ ਕਦੋਂ ਕੁ ਆਉਂਦਾ। ਸੋ ਹੁਣ ਆਪਾਂ ਚੱਲਦੇ ਹਾਂ ਘਰ ਵਾਪਸ। ਰਿਵਿਊ ਦੀ ਜੋ ਵੀਡੀਓ ਅਲੱਗ ਬਣਾਵਾਂਗੇ ਤੇ ਬਹੁਤ ਵਧੀਆ ਐਕਸਪੀਰੀਅੰਸ ਸੀ ਉੱਥੇ, ਆਪਣੇ ਵੀ ਕੁਝ shorts ਲਏ ਸੀ ਜਿਹੜੇ ਮੈਂ ਐਡ ਕਰ ਦੂੰਗਾ।
Happy.
Social welfare ਦਾ ਜੋ ਕੰਮ ਕਰ ਰਿਹਾ, ਉਹਦੇ ਕਰਕੇ ਉਹਨਾਂ ਨੂੰ ਮੈਂ ਇੰਸਟਾਗ੍ਰਾਮ 'ਤੇ ਫੋਲੋ ਕਰਦਾ ਗਾ ਅਤੇ ਉਹਨਾਂ ਦੀ ਜੋ ਸਟੋਰੀ ਸੀਗੀ ਅਤੇ ਮੈਂ ਟਰਾਈ ਕੀਤਾ ਵੀ ਉਹਨਾਂ ਨੂੰ ਕੰਟੈਕਟ ਕੀਤਾ ਜਾਵੇ, ਜੋ ਉਹਨਾਂ ਨੇ ਮੈਨੇਜਮੈਂਟ ਦਾ ਨੰਬਰ ਦਿੱਤਾ ਸੀਗਾ ਅਤੇ ਉਹਦੇ ਨਾਲ ਲੱਕੀਲੀ ਉਹ ਕਹਿੰਦੇ ਵੀ you are selected.
ਹਾਂ, ਚਲੋ, ਬਹੁਤ ਵਧੀਆ ਹੋ ਗਿਆ। ਠੀਕ ਹੋ ਗਿਆ, thank you. ਤੁਸੀਂ ਆ ਟਾਈਮ, thank you. ਇੱਥੋਂ ਆਫਿਸ ਚ ਗਿਆ ਮੈਂ ਸੀ ਫੋਨ।
ਹਾਂਜੀ, ਵੀਡੀਓ ਦੇਖੀ ਸੀਗੀ ਤੇ ਫਿਰ ਮੈਸੇਜ ਪਾਇਆ ਸੀ, ਮੈਸੇਜ ਤੋਂ ਬਾਅਦ ਮੇਲ ਵੀ ਪਾਈ ਸੀਗੀ ਤੇ ਫਿਰ।